ਬੱਤੀ ਬਾਲ ਕੇ ਬਨੇਰੇ ਉੱਤੇ ਰੱਖਨੀ ਆਂ, ਗਲੀ ਭੁੱਲ ਨਾ ਜਾਵੇ ਚੰਨ ਮੇਰਾ ਆਏ ਨੀ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਨੀ ਆਂ।
ਓ ਲੈ, ਓ ਚੰਨ ਤਾਂ ਤੇਰਾ ਅੱਜ ਘਰ ਹੀ ਬੈਠਾ ਹੈ।
ਆ ਚੰਨ, ਤਾਂ ਹੀ ਤਾਂ ਮੇਰਾ ਬੱਤੀ ਬਾਲਣ ਨੂੰ ਜੀ ਨਹੀਂ ਕਰਦਾ।
ਉਹ ਅੱਛਾ ਛੱਡ, ਤੂੰ ਗਾਣੇ ਗਾਈ ਜਾਨੀ ਆ, ਲਿਸਟ ਬਣਾਈ ਕਿ ਨਹੀਂ ਘਰ ਦੀ ਰਾਸ਼ਨ ਦੀ?
ਤੁਹਾਨੂੰ ਪਤਾ ਨਹੀਂ ਮੈਂ ਕਿੰਨਾ ਜ਼ਰੂਰੀ ਕੰਮ ਕਰਦੀ ਆ।
ਉਹ ਇਹ ਵੀ ਜ਼ਰੂਰੀ ਹੈ।
ਫਿਰ ਲਿਖ ਲਓ।
ਉਹ ਮੇਰੀ ਤਾਂ ਰਾਈਟਿੰਗ ਵਧੀਆ ਨਹੀਂ, ਤੇਰੀ ਤਾਂ ਬਹੁਤ ਸੋਹਣੀ ਆ ਲਿਖਦੇ ਲਿਖਦੇ।
ਚਲੋ ਲਿਖ ਦਿੰਦੀ ਆ। ਅੱਛਾ, ਪਹਿਲਾਂ ਮੈਂ ਆਪਦਾ ਲਿਖਦੀ ਆ, ਫਿਰ ਤੁਸੀਂ ਆਪਣਾ ਲਿਖਿਓ, ਠੀਕ ਹੈ? ਮੇਰਾ ਰਾਸ਼ਨ ਹੈਗਾ ਇੱਕ ਆਈਲਾਈਨਰ, ਇੱਕ ਲਿਪਸਟਿਕ ਹੋ ਗਈ, ਇੱਕ ਮਸਕਾਰਾ ਹੋ ਗਿਆ, ਦੋ ਮੇਰੇ ਨੇਲ ਪੇਂਟ ਹੋ ਗਏ, ਠੀਕ ਹੈ? ਬਾਕੀ ਮੇਰੇ ਕੋਲ ਸਮਾਨ ਹੈਗਾ, ਹੁਣ ਤੁਸੀਂ ਆਪਦਾ ਬੋਲੋ।
ਉਹ ਮੇਰੇ ਲਿਖ ਦੇ, ਦੋ ਪੋਚੇ।
ਹਾਂਜੀ।
ਇੱਕ ਝਾੜੂ।
ਹਾਂਜੀ।
ਤੇ ਟਾਈਡ ਸਰਫ।
ਸਰਫ?
ਹਾਂ।
ਕਿੱਥੇ ਮੁਕਾਈ ਜਾਂਦੇ ਹੋ ਤੁਸੀਂ ਸਰਫ? ਪਹਿਲਾਂ ਤੁਸੀਂ ਸਾਰਾ ਕੱਪੜਿਆਂ ਤੇ ਲਾ ਦਿੰਦੇ ਹੋ, ਫਿਰ ਤੁਸੀਂ ਉਹ ਪੋਚਿਆਂ ਵਿੱਚ ਲਾ ਦਿੰਦੇ ਹੋ।
ਉਹ ਤੂੰ ਵੀ ਤਾਂ ਲਾਈ ਜਾਂਦੀ ਆ ਇਹ ਨੇਲ ਪਾਲਿਸ਼।
ਕੀ?
ਉਹ ਨਹੀਂ ਨਹੀਂ, ਉਹ ਸੋਹਣੀ ਲੱਗਦੀ ਹੈ ਤੇਰੇ ਤਾਂ।
ਹਾਂ।
ਲਿਖਤਾ?
ਹਾਂਜੀ, ਆ ਫੜੋ, ਆ ਸਾਰਾ ਰਾਸ਼ਨ ਲਿਖਤਾ ਤੇ ਮੈਂ ਹੁਣ ਜਾ ਕੇ ਤਿਆਰ ਹੋ ਜਾਂ, ਮੈਂ ਕਿੱਟੀ ਪਾਰਟੀ ਤੇ ਜਾਣਾ, ਠੀਕ ਹੈ?
ਠੀਕ ਹੈ।
ਜੁਐਲਰੀ ਜਲਰੀ ਵੀ ਪਾਣੀ ਹੈ, ਦੇਖਾਂ ਕਿਤੋਂ ਕੱਢਣੀ ਹੈ। ਆ ਸਮਾਨ ਸਾਰਾ ਚੁੱਕ ਦਿਓ ਪਰਸ ਮੈਂ
ਠੀਕ ਹੈ, ਠੀਕ ਹੈ, ਮੈਂ ਲਿਆਉਣਾ ਭਗਵਾਨ ਨੇ ਅੱਜ ਰਾਸ਼ਨ ਘਰ ਦਾ ਸਾਰਾ।
ਪਹਿਲਾਂ ਮੈਂ ਆਪਣਾ ਸਮਾਨ ਕੱਢਾਂ, ਦੇਖਾਂ, ਫਿਰ ਜਲਦੀ ਜਲਦੀ ਜਾਣਾ ਵੀ ਹੈ। ਇੱਥੇ ਤਾਂ ਰੱਖਿਆ ਸੀ ਸਾਰਾ ਸਮਾਨ, ਹਾਂ, ਇੱਥੇ ਦੇ ਹੈ। ਮੁੰਦੀ ਕਿੱਥੇ ਗਈ? ਹਾਏ ਹਾਏ, ਮੇਰੀ ਮੁੰਦੀ ਕਿੱਥੇ ਗਈ? ਹਾਏ, ਇੱਥੇ ਤਾਂ ਰੱਖੀ ਸੀ, ਕਿੱਥੇ ਗਈ ਸਾਰੀ ਮੇਰੀ ਮੁੰਦੀ? ਹਾਏ ਰੱਬਾ, ਹਾਏ ਹਾਏ, ਕਿੱਥੇ ਗਈ ਮੇਰੀ ਮੁੰਦੀ? ਕਿੱਥੇ ਗਈ? ਇੱਥੇ ਤਾਂ ਰੱਖੀ ਸੀ। ਇੱਥੇ ਵੀ ਨਹੀਂ, ਇੱਥੇ ਵੀ ਨਹੀਂ, ਕਿੱਥੇ ਗਈ ਮੇਰੀ ਮੁੰਦੀ? ਮੈਂ ਇਹਨਾਂ ਨੂੰ ਪੁੱਛਦੀ ਆ। ਹਾਏ, ਮੇਰੀ ਮੁੰਦੀ ਪਤਾ ਨਹੀਂ ਕਿੱਥੇ ਗਈ। ਸਾਰਾ ਘਰ ਛਾਣ ਲਿਆ, ਸਾਰੀ ਅਲਮਾਰੀ ਪੱਟ ਲਈ, ਪਤਾ ਨਹੀਂ ਕਿੱਥੇ ਗਈ ਮੇਰੀ ਮੁੰਦੀ।
ਉਹ ਕਿਤੇ ਨਹੀਂ ਗਈ, ਇੱਥੇ ਹੀ ਹੋਣੀ ਹੈ, ਲੱਭ ਜੂਗੀ।
ਤੁਸੀਂ ਲੱਭ ਜੂਗੀ। ਮੇਰੇ ਪਾਪਾ ਨੇ ਮੈਨੂੰ ਇੰਨੇ ਪਿਆਰ ਨਾਲ ਬਣਾ ਕੇ ਦਿੱਤੀ ਸੀਗੀ। ਹਾਏ ਹਾਏ, ਮੈਂ ਤਾਂ ਦੇਖ ਦੇਖ ਕੇ ਆਈ ਜਾਂਦਾ, ਮੇਰੀ ਦੂਜੀ ਮੁੰਦੀ ਗਈ ਤਾਂ ਗਈ ਕਿੱਥੇ?
ਉਹ ਜੇ ਇੰਨਾ ਹੀ ਚਾਅ ਸੀ ਤਾਂ ਸੰਭਾਲ ਕੇ ਰੱਖਣੀ ਸੀ।
ਸੰਭਾਲ ਕੇ ਰੱਖਣ ਨੂੰ ਆਪਣਾ ਆਪਾ ਤਾਂ ਸਾਂਭਿਆ ਨਹੀਂ ਜਾਂਦਾ, ਮੈਨੂੰ ਆਖਦੇ ਸੰਭਾਲ ਕੇ ਰੱਖਣੀ ਸੀਗੀ। ਮੈਨੂੰ ਨਹੀਂ ਪਤਾ, ਲੱਭ ਕੇ ਦੋ ਮੈਨੂੰ ਤਾਂ ਮੁੰਦੀ ਉਹ।
ਲੱਭ ਜੂਗੀ ਮੁੰਦੀ, ਇੱਥੇ ਹੀ ਹੋਣੀ ਹੈ ਘਰ 'ਚ ਕਿਤੇ ਡਿੱਗੀ ਵੀ।
ਨਹੀਂ।
ਹਾਂ।
ਸਾਰਾ ਘਰ ਦੇਖ ਲਿਆ, ਮੈਂ ਆਪਣੀ ਚੀਜ਼ ਬਹੁਤ ਸੰਭਾਲ ਕੇ ਰੱਖਦੀ ਆ।
ਉਹ ਮੈਂ ਤਾਂ ਰਾਸ਼ਨ 'ਚ ਉਲਝਿਆ ਪਿਆ।
ਰਾਸ਼ਨ? ਆਹ ਤੁਹਾਡਾ ਰਾਸ਼ਨ ਬਹੁਤ ਵੱਡਾ ਹੋ ਗਿਆ। ਜਾਓ, ਪਹਿਲਾਂ ਮੇਰੀ ਮੁੰਦੀ ਲੱਭ ਕੇ ਲੈ ਕੇ ਆਓ, ਆਪਣਾ ਰਾਸ਼ਨ ਫੇਰ ਦੇਖ ਲਿਓ। ਰਾਸ਼ਨ ਜ਼ਿਆਦਾ ਜ਼ਰੂਰੀ ਕਿ ਮੇਰੀ ਮੁੰਦੀ ਜ਼ਿਆਦਾ ਜ਼ਰੂਰੀ ਹੈ?
ਉਹ ਚੱਲ ਲੱਭ ਦੇਣਾ, ਤੂੰ ਟੈਨਸ਼ਨ ਨਾ ਲੈ।
ਮੈਂ ਆਪਣੀ ਮਾਂ ਨੂੰ ਫੋਨ ਕਰਕੇ ਪੁੱਛਦੀ ਹਾਂ, ਦੱਸਦੀ ਹਾਂ ਉਹਨਾਂ ਨੂੰ ਮੈਂ ਕੀ ਹੋਇਆ।
ਉਹ ਮਾਂ ਨੂੰ ਫੋਨ ਕਰਨ ਦੀ ਕੀ ਲੋੜ ਹੈ? ਉਹ ਘਰ 'ਚ ਹੀ ਗਵਾਚੀ ਹੈ, ਹੁਣੇ ਲੱਭ ਲੈਂਦੇ ਆ ਕਿਤੇ।
ਕਿਉਂ, ਐਡੀ ਵੱਡੀ ਚੀਜ਼ ਗਵਾਚ ਗਈ, ਦੱਸਾਂ ਨਾ ਮੈਂ ਆਪਣੇ ਮਾਪਿਆਂ ਨੂੰ? ਹੱਦ ਹੋ ਗਈ ਤੁਹਾਡੀ।
ਚੰਗਾ, ਮੈਂ ਦੇਖ ਕੇ ਆਉਣਾ ਕਮਰੇ 'ਚ।
ਹਾਂਜੀ ਮੰਮੀ, ਮੇਰੀ ਮੁੰਦੀ ਗਵਾਚ ਗਈ ਜਿਹੜੀ ਪਾਪਾ ਨੇ ਮੈਨੂੰ ਬਣਾ ਕੇ ਦਿੱਤੀ ਸੀ, ਇੰਨੀ ਪਿਆਰੀ ਆ। ਸਾਰਾ ਘਰ ਛਾਣ ਲਿਆ, ਪਤਾ ਨਹੀਂ ਕਿੱਥੇ ਗਈ। ਜ਼ਮੀਨ ਲੈ ਗਈ, ਅਸਮਾਨ ਖਾ ਗਿਆ। ਕੀ? ਡੈਡੀ ਔਰ ਚਾਚਾ ਜੀ ਆਉਣੇ ਆ? ਚੰਗਾ ਮੰਮੀ, ਛੇਤੀ ਭੇਜੋ। ਮੇਰਾ ਤਾਂ ਮਨ ਖਰਾਬ ਹੋਈ ਜਾਂਦਾ, ਪਤਾ ਨਹੀਂ ਕੀ ਹੋ ਗਿਆ, ਕਿੱਥੇ ਗਈ ਮੁੰਦੀ ਮੇਰੀ।
ਉਹ ਮੁੰਦੀ ਤਾਂ ਤੇਰੀ ਲੱਭੀ ਨਹੀਂ, ਸਾਰਾ ਘਰ ਫੋਲ ਮਾਰਿਆ। ਉਹ ਚੱਲ ਹੁਣ ਰੋਟੀ ਤਾਂ ਬਣਾ ਲਾ, ਸਵੇਰ ਦਾ ਭੁੱਖਾ ਮਾਰਤਾ, ਘੱਟੋ ਘੱਟ ਇੱਕ ਫੁਲਕਾ ਹੀ ਖਵਾ ਦੇ।
ਰੋਟੀ ਦੀ ਪਈ ਐ, ਤੁਹਾਡਾ ਕਿਵੇਂ ਜੀ ਕਰਦਾ ਰੋਟੀ ਖਾਣ ਨੂੰ? ਅੱਜ ਰੋਟੀ ਰੋਟੀ ਨਹੀਂ ਬਣਨੀ। ਮੇਰੀ ਮੁੰਦੀ ਗਵਾਚ ਗਈ।
ਤੇ ਸੰਭਾਲ ਕੇ ਰੱਖਣੀ ਸੀ।
ਭੁੱਖ ਲੱਗੀ ਐ। ਹੁਣੇ ਮੇਰੇ ਡੈਡੀ ਹੋਰੀ ਆਉਂਦੇ ਹੋਣਗੇ, ਚੁੱਪ ਕਰਕੇ ਬਹਿ ਜਾਓ। ਪਾਪਾ, ਮੇਰੀ ਮੁੰਦਰੀ।
ਉਹ ਪੁੱਤਰ, ਉਹ ਨਹੀਂ ਪੁੱਤਰ, ਰੋਈਦਾ ਨਹੀਂ। ਬੈਠੋ, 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 ਬੈਠੋ ਜਰਾ।
ਉਹ ਇਹਨੂੰ ਕਿਹਾ ਸੰਭਾਲ ਕੇ ਰੱਖਿਆ ਕਰ ਗਹਿਣੇ ਗੱਟੇ।
ਪਾਣੀ ਪੂਣੀ ਪੁੱਛ ਲਓ ਡੈਡੀ ਹੋਰਾਂ ਨੂੰ।
ਉਹ ਪਾਣੀ ਨੂੰ ਮਾਰ ਗੋਲੀ, ਤੂੰ ਸਾਡੀ ਕੁੜੀ ਰਵਾ ਕੇ ਰੱਖਤੀ।
ਓਏ ਸਾਡੀ ਭੋਲੀ ਭਾਲੀ ਕੁੜੀ।
ਬਈ ਕਾਹਨੂੰ ਆ, ਮੈਨੂੰ ਤਾਂ ਸੂਲੀ ਤੇ ਟੰਗਿਆ ਪਿਆ।
ਠੀਕ ਹੈ?
ਉਹ ਨਹੀਂ ਨਹੀਂ, ਮੈਂ ਕਿਹਾ ਬਹੁਤ ਭੋਲੀ ਐ।
ਦੇਖੋ ਡੈਡੀ ਜੀ, ਤੁਸੀਂ ਇੰਨੇ ਪਿਆਰ ਨਾਲ ਮੁੰਦੀ ਦਿੱਤੀ ਸੀ ਮੇਰੀ, ਅੱਜ ਉਂਗਲ ਖਾਲੀ ਪਈ ਐ।
ਉਹ ਕੋਈ ਨਹੀਂ ਪੁੱਤਰ, ਆਪਾਂ ਹੁਣੇ ਰਲ ਕੇ ਲੱਭ ਲੈਂਦੇ ਆਂ, ਲੱਭ ਲੈਂਦੇ ਹਾਂ, ਆ ਜਾਓ, ਆਪ।
ਜਾਓ ਲੱਭੋ।
ਹਾਂਜੀ, ਹਾਂਜੀ।
ਨਹੀਂ ਡੈਡੀ ਜੀ, ਤੁਸੀਂ ਬੈਠੋ, ਇਹ ਲੱਭਦੇ ਆ, ਜਾਓ ਲੱਭੋ ਜਾ ਕੇ।
ਉਹ ਮੈਂ ਤਾਂ ਇੱਕ ਵਾਰੀ ਲੱਭ ਆਇਆ, ਆਹ ਦੂਜੀ ਵਾਰੀ ਫੇਰ ਜਾ ਆਇਆ ਉਹਨਾਂ।
ਜਾਂ ਇੱਕ ਵਾਰੀ ਹੋਰ ਟਰਾਈ ਕਰ।
ਓਏ ਕੱਲ੍ਹ ਆਹ ਪੈਂਟ ਪਾਈ ਸੀ। ਮੁੰਦੀ ਇਹਦੇ ਚ ਕਿੱਦਾਂ ਆ ਗਈ? ਉਹ ਮੈਂ ਤਾਂ ਇਹ ਚ 5000 ਵੀ ਪਾਇਆ ਸੀ, ਉਹ ਕਿੱਧਰ ਗਿਆ? ਹੈਂ? ਉਹ ਮੁੰਦੀ ਲੱਭ ਗਈ।
ਵੈਰੀ ਗੁੱਡ, ਵੈਰੀ ਗੁੱਡ। ਪੁੱਤਰ, ਲੱਭ ਗਈ ਮੁੰਦਰੀ। ਇਹ ਤੇਰੀ ਸ਼ਰਾਰਤ ਲੱਗਦੀ ਆ, ਸਾਡੀ ਭੋਲੀ ਭਾਲੀ ਕੁੜੀ ਨੂੰ ਤੰਗ ਕਰਨ ਵਾਸਤੇ।
ਇਹ ਜੇਬ ਵਿੱਚ ਮੁੰਦਰੀ ਆਈ ਕਿੱਥੋਂ?
ਹਾਂ।
ਉਹ ਮੁੰਦਰੀ ਤਾਂ ਲੱਭ ਗਈ, ਇਹਦੇ ਵਿੱਚ 5000 ਵੀ ਸੀ। ਉਹ ਇਹ ਤੁਸੀਂ ਆਪਣੀ ਭੋਲੀ ਭਾਲੀ ਕੁੜੀ ਨੂੰ ਪੁੱਛੋ।
ਪੁੱਤਰ, ਕੀ ਕਹਿ ਰਿਹਾ ਉਹ?
ਤੁਹਾਨੂੰ ਪਤਾ ਹੋਊਗਾ ਕਿਵੇਂ ਗਿਆ ਤੁਹਾਡਾ 5000?
ਇਹਦਾ ਮਤਲਬ ਫਿਰ ਹੋਰ ਸ਼ਰਾਰਤ ਕਰਨ ਦੀ ਸੋਚ ਰਿਹਾ ਤੂੰ?
ਨਾ, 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 ਮੈਂ ਤਾਂ ਮੁੰਦਰੀ ਬਾਰੇ ਦੱਸ ਰਿਹਾ ਵੀ ਇਹਦੇ ਚ ਆਈ ਕਿਵੇਂ।
ਹਾਂ, ਗੱਲ ਤਾਂ ਸੋਚਣ ਵਾਲੀ ਹੈ ਪੁੱਤਰ, ਆਈ ਕਿਵੇਂ? ਪੁੱਤਰ, ਕਿੱਧਰ ਖੋ ਗਈ?
ਨਹੀਂ ਡੈਡੀ ਜੀ, ਕਿਤੇ ਨਹੀਂ ਜੀ, ਕਿਤੇ ਨਹੀਂ, ਕਿਤੇ ਨਹੀਂ, ਕਿਤੇ ਨਹੀਂ।
ਇੱਧਰ ਆ, ਆਹ ਦੇਖੋ ਜੀ, ਦੋ ਕੰਨਾਂ ਤੇ ਮੋਰੀਆਂ ਇੱਧਰ ਤੇ ਦੋ ਹੀ ਇੱਧਰ, ਤੇ ਦੋ ਇਹਦੀਆਂ ਕੰਨਾਂ ਦੀਆਂ ਮੋਰੀਆਂ, ਕਿੰਨੀਆਂ ਹੋ ਗਈਆਂ?
ਛੇ।
ਤੇ ਸੁਣਦੀ ਫੇਰ ਨਹੀਂ ਕਿਸੇ ਦੀ।